ਤਾਂ ਇਸ ਮੌਕੇ ਕੀ ਕਹਿਣਾ ਹੈਗਾ, ਐਮਪੀ ਚੱਬੇਵਾਲ ਇੱਥੇ ਪੁੱਜੇ ਹੈਗੇ ਆ?
ਉਹ ਐਕਚੁਅਲੀ ਨਾ ਅਸੀਂ ਸਹੋਤਾ ਸਾਹਿਬ ਦੇ ਨਾਲ ਹੀ ਗਏ ਸੀਗੇ ਉੱਥੇ ਤੇ ਗੱਲਬਾਤ ਕੀਤੀ ਸੀ ਪਿੰਡ ਦੀ ਗ੍ਰਾਂਟ ਦੇ ਜਾਂ ਹੋਰ ਚੀਜ਼ਾਂ ਤੋਂ।
ਜੀ।
ਉਹ ਕਹਿੰਦੇ ਤੁਹਾਡੇ ਘਰੇ ਹੀ ਆਉਂਗਾ ਮੈਂ, ਅੱਗੇ ਵੀ ਆਉਂਦੇ ਜਾਂਦੇ ਨੇ ਸਾਡੇ ਕੋਲ।
ਜੀ।
Is great person you know ਉਹ ਪੜ੍ਹੇ ਲਿਖੇ ਬੰਦੇ ਆ, ਡਾਕਟਰ ਆ, ਬੜੇ ਮਤਲਬ ਬਹੁਤ ਸੂਝਵਾਨ ਬੰਦੇ ਆ। ਉਹ ਕਹਿੰਦੇ ਵੀ ਤੁਹਾਡੇ ਪਿੰਡ ਆ ਕੇ ਮੈਂ ਕਰੂੰਗਾ ਨਾ।
ਸੋ ਕਿਸ ਕਿਸ ਤਰ੍ਹਾਂ ਦੇ ਭਰੋਸਾ ਦਵਾਇਆ ਹੈਗਾ ਇਹਨਾਂ ਨੇ ਕਿ ਕਿਸ ਤਰ੍ਹਾਂ ਦੇ ਵਿਕਾਸ ਹੋਣਗੇ ਪਿੰਡ ਚਹੇੜੂ ਦੇ?
ਉਹ ਜੋ ਵੀ ਅਸੀਂ ਕਿਹਾ ਨਾ ਉਹਨਾਂ ਨੂੰ, ਤਿੰਨ ਚਾਰ ਮੰਗਾਂ ਸਾਡੇ ਸੀਗੀਆਂ, ਸਾਰੀਆਂ ਪੂਰੀਆਂ ਹੋਣਗੀਆਂ। ਉਹਨਾਂ ਨੂੰ ਐਮਪੀ ਫੰਡ ਹੁੰਦਾ ਪੰਜ ਕਰੋੜ ਸਾਲ ਦਾ, ਉਹਦੇ ਵਿੱਚੋਂ ਤੀਹ ਚਾਲੀ ਲੱਖ ਤਾਂ ਸਾਨੂੰ ਕਹਿ ਗਏ ਆ ਮਿਲੇਗਾ, ਕੰਮ ਕਰਾਵਾਂਗੇ, ਪਹਿਲ ਦੇ ਆਧਾਰ ਤੇ ਹੋਣਗੇ।
ਜੀ।
ਸਾਡੇ ਇਹਨਾਂ ਪਿੰਡਾਂ ਵਿੱਚੋਂ ਤੋਂ thanks ਆ ਤੇ ਉਹ ਸਾਡਾ ਪਿੰਡ ਉਹ ਚੂਜ਼ ਕਰਦੇ। ਪਹਿਲਾਂ ਵੀ, ਇਲੈਕਸ਼ਨ ਤੋਂ ਪਹਿਲਾਂ ਵੀ, ਪਿਛਲੀ ਇਲੈਕਸ਼ਨ ਜਦੋਂ ਉਹ ਹੁੰਦੇ ਸਾਡੇ ਨਾਲ ਬਹੁਤ ਪਿਆਰ ਆ। ਮੇਰੇ ਵੱਡੇ ਭਾਈ ਆ ਸਹੋਤਾ ਸਾਹਿਬ, ਇਹਨਾਂ ਕਰਕੇ ਮੈਂ ਉਹਨਾਂ ਨੂੰ ਮਿਲਿਆ ਔਰ ਬਹੁਤ ਸਾਡੀ ਦੀਦ ਕਰਦੇ।
ਜੀ, thank you sir. Rajkumar Chabbewal ਜੀ ਪਿੰਡ ਚਹੇੜੂ ਪੁੱਜੇ ਹੈਗੇ, ਇਸ ਮੌਕੇ ਤੁਹਾਡਾ ਕੀ ਕਹਿਣਾ ਹੈਗਾ?
ਅੱਜ ਅਸੀਂ ਸਰਪੰਚ ਸਰਵਣ ਸਿੰਘ ਦੇ ਨਿਵਾਸ ਸਥਾਨ ਦੇ ਉੱਤੇ ਸਾਡੇ ਰਾਜਕੁਮਾਰ ਐਮਪੀ ਜਿਹੜੇ ਹੈਗੇ ਸਾਡੇ ਹੁਸ਼ਿਆਰਪੁਰ ਤੋਂ, ਅੱਜ ਆਏ ਸੀ ਇਹਨਾਂ ਦੇ ਨਿਵਾਸ ਨਿਵਾਸ ਸਥਾਨ ਤੇ।
ਠੀਕ ਹੈ ਸਰ।
ਇਹਨਾਂ ਨੇ ਉਹਨਾਂ ਨੂੰ ਇਸ ਪਿੰਡ ਦੇ ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਆਉਣ ਵਾਲੇ ਕੰਮ ਆ, ਉਹ ਇਹਨਾਂ ਨੂੰ ਦੱਸੇ ਆ ਵਿਸਤਾਰ ਸਹਿਤ। ਡਾਕਟਰ ਸਾਹਿਬ ਨੇ ਉਹ ਜਿਹੜੇ ਸਾਰੇ ਜਿਹੜੇ ਕੰਮ ਇਹਨਾਂ ਨੇ ਦੱਸੇ ਹੈਗੇ, ਉਹ ਬੜੇ ਵਿਸਤਾਰ ਨਾਲ ਸੁਣੇ ਆ ਔਰ ਭਰੋਸਾ ਉਹਨੇ ਪ੍ਰਗਟ ਕੀਤਾ ਕਿ ਛੇਤੀ ਤੋਂ ਛੇਤੀ ਉਹ ਸਾਰੇ ਜਿਹੜੇ ਵਿਕਾਸ ਦੇ ਕੰਮ ਆ, ਜਿਹੜੇ ਅਧੂਰੇ ਰਹਿ ਗਏ, ਅੱਗੇ ਵੀ ਪਿਛਲੀ ਟਰਮ ਦੇ ਵਿੱਚ ਵੀ ਸਰਵਣ ਸਿੰਘ ਨੇ ਬਹੁਤ ਕੰਮ ਕਰਾਏ ਸੀ, ਪਰ ਜੋ ਹੁਣ ਰਹਿ ਗਏ ਆ, ਉਹ ਵੀ ਡਾਕਟਰ ਸਾਹਿਬ ਨੇ, ਐਮਪੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ, ਪਹਿਲ ਦੇ ਆਧਾਰ ਦੇ ਉੱਤੇ ਸਾਰੇ ਤੁਹਾਡੇ ਕੰਮ ਜਿਹੜੇ ਆ, ਉਹਨਾਂ ਨੂੰ ਉਹ ਜਿਹੜੀ ਗ੍ਰਾਂਟ ਆ ਉਹ ਦਿੱਤੀ ਜਾਊਗੀ ਤੇ ਤਾਂ ਕਿ ਜਿਹੜੇ ਅਧੂਰੇ ਕੰਮ ਆ ਉਹ ਮੁੜ ਸ਼ੁਰੂ ਕੀਤੇ ਜਾਣ।
ਗੱਲਬਾਤ ਲਈ ਧੰਨਵਾਦ।